ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ ਵੱਡੀ ਅਪਡੇਟ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਜਿਹੜੀ ਕਿ ਗੱਲ ਕਰਾਂਗੇ ਜਿਹੜੀ 6 pay commission ਦੇ ਬਾਰੇ, 6 pay commission ਦੇ ਏਰੀਅਰ ਨੂੰ ਲੈ ਕੇ ਬਹੁਤ ਹੀ ਇੱਕ ਮਹੱਤਵਪੂਰਨ ਕੋਰਟ ਕੇਸ ਹੈ, ਜੋ ਕਿ ਮਾਨਯੋਗ high court ਦੇ ਵਿੱਚ ਇਹ ਕੇਸ ਜਾ ਰਿਹਾ ਹੈ। ਇਸ ਕੇਸ ਦੀ ਜਿਹੜੀ ਪਹਿਲਾਂ ਵੀ ਕਾਫੀ ਵਾਰ ਸੁਣਵਾਈ ਜਿਹੜੀ ਕਿ ਹੋ ਚੁੱਕੀ ਹੈ। ਤਾਂ ਹਾਂਜੀ ਦੋਸਤੋ, ਜੇ ਇਸ ਕੇਸ ਦੀ ਗੱਲ ਕਰਾਂ ਤਾਂ ਹੁਣ ਤੱਕ ਜਿਹੜਾ ਇਹ ਕੇਸ ਹੈ, ਕਿਤੇ ਨਾ ਕਿਤੇ ਇਹ ਜਿਹੜਾ ਕੇਸ ਹੈ ਕਰਮਚਾਰੀਆਂ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਕਰਮਚਾਰੀਆਂ ਨੇ ਆਪਣੀਆਂ ਮੰਗਾਂ ਦੇ ਲਈ high court ਨੂੰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ। ਉਸ ਨੂੰ ਲੈ ਕੇ ਸਰਕਾਰ ਦਾ ਜਿਹੜਾ ਹੈ ਰਵੱਈਆ ਹੈ ਪੋਜ਼ੀਟਿਵ ਨਜ਼ਰ ਆ ਰਿਹਾ ਹੈ, ਨਹੀਂ ਆ ਰਿਹਾ। ਜਿਹੜਾ ਕਿ ਜੋ ਮਾਨਯੋਗ high court ਨੇ ਡਿਸੀਜਨ ਜਿਹੜੇ ਨੇ ਉਹ ਕਰਮਚਾਰੀਆਂ ਦੇ ਹੱਕ ਦੇ ਵਿੱਚ ਨਜ਼ਰ ਆਏ ਨੇ। ਜਿਹੜੀ ਪਿਛਲੀ ਸੁਣਵਾਈ ਹੋਈ ਹੈ high court ਦੇ ਵਿੱਚ, ਸਰਕਾਰੀ ਕਰਮਚਾਰੀਆਂ ਦੇ ਜਿਹੜੇ ਇਹ ਡਿਮਾਂਡ ਕੀਤੀ ਜਾ ਰਹੀ ਹੈ, ਜਿਹੜਾ ਉਹਨਾਂ ਦਾ 6 pay commission ਦਾ ਏਰੀਅਰ ਹੈ 2027-28 ਦੇ ਵਿੱਚ ਦਿੱਤਾ ਜਾਵੇ, ਕਿਉਂਕਿ ਦੂਜੇ ਪਾਸੇ ਸਰਕਾਰ ਦੇ ਵੱਲੋਂ ਇਹ ਪੁਆਇੰਟ ਵੀ ਰੱਖਿਆ ਗਿਆ, ਜੋ ਵੀ ਫੰਡ ਬਚਦੇ ਨੇ ਕਰਮਚਾਰੀਆਂ ਦੇ ਤਨਖਾਹਾਂ ਤੇ ਰਿਟਾਇਰਮੈਂਟ ਦੇ ਲਈ ਫੰਡ ਦਿੱਤੇ ਜਾਂਦੇ ਨੇ ਜਾਂ ਫਿਰ ਰਿਟਾਇਰਮੈਂਟ ਬੈਨੀਫਿਟ ਹੋਵੇ, ਚਾਹੇ ਉਹ ਏਰੀਅਰ ਹੋਵੇ, ਇਸ ਦੇ ਲਈ ਜਿਹੜੀ ਅਫੀਸ਼ੀਅਲ ਜਿਹੜੀ ਪ੍ਰੋਬਲਮ ਹੈ ਜਿਹੜੀ ਕਿ ਆ ਰਹੀ ਹੈ। ਅਤੇ ਦੂਜੇ ਪਾਸੇ ਇਹ ਵੀ ਪੁਆਇੰਟ ਰੱਖਿਆ ਗਿਆ ਕਿ 2030 ਤੱਕ 6 pay commission ਦਾ ਏਰੀਅਰ ਦਿੱਤਾ ਜਾਵੇਗਾ। ਕਰਮਚਾਰੀਆਂ ਦੇ ਵੱਲੋਂ ਇਹ ਪੁਆਇੰਟ ਜਿਹੜਾ ਹੈ ਰੱਖਿਆ ਗਿਆ ਕਿ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਗਲਤ ਹੈ। 2030 ਤੱਕ ਤਾਂ ਅਗਲਾ ਜਿਹੜਾ ਕਿ ਕਮਿਸ਼ਨ ਲਾਗੂ ਹੋ ਜਾਣਾ ਹੈ, pay commission. ਕਰਮਚਾਰੀਆਂ ਦਾ ਇਹ ਕਹਿਣਾ ਹੈ, ਜਿਹੜਾ ਮੰਨਣਾ ਹੈ, 2030 ਤੱਕ ਤਾਂ pay commission ਦਾ ਏਰੀਅਰ ਨੂੰ ਲੈ ਕੇ ਜਾਣਾ ਬਹੁਤ ਹੀ ਗਲਤ ਹੈ। ਇਸੇ ਨੂੰ ਦੇਖਦੇ ਹੋਏ ਮਾਨਯੋਗ high court ਨੇ ਇੱਕ ਬਹੁਤ ਹੀ ਮਹੱਤਵਪੂਰਨ ਆਰਡਰ ਜਾਰੀ ਕਰ ਦਿੱਤੇ ਨੇ। ਮੌਜੂਦਾ ਸਰਕਾਰ ਦੇ ਦੌਰਾਨ ਜਿਹੜੇ ਵੀ ਸਰਕਾਰ ਨੇ ਜਿਹੜੇ ਖਰਚੇ ਨੇ ਕੀਤੇ, ਇਸ਼ਤਿਹਾਰਬਾਜ਼ੀ ਤੇ ਆਪਣੀਆਂ ਗੱਡੀਆਂ, ਕਾਰਾਂ, ਜਿਹੜੀਆਂ ਕਿ ਦਫ਼ਤਰੀ ਖਰਚਿਆਂ ਦਾ ਜਿਹੜਾ ਹੈ, ਮਾਨਯੋਗ high court ਨੇ ਇੱਕ ਬਕਾਇਦਾ ਇੱਕ ਐਫੀਡੇਵਿਟ ਜਿਹੜਾ ਹੈ ਉਹਨਾਂ ਤੋਂ ਮੰਗਿਆ ਹੈ। ਕਿਤੇ ਨਾ ਕਿਤੇ ਇਹ ਕੇਸ ਜਿਹੜਾ ਹੈ ਕਰਮਚਾਰੀਆਂ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਿਹੜੀ ਹੈ ਖਬਰ ਆ ਰਹੀ ਹੈ ਕਿ ਕੱਲ੍ਹ, ਯਾਨੀ ਕਿ ਜਿਹੜੀ ਹੈ 22 ਜਨਵਰੀ 2025 ਨੂੰ ਇਹਦੀ ਇੱਕ high court ਦੇ ਵਿੱਚ ਸੁਣਵਾਈ ਜਿਹੜੀ ਕਿ ਹੋਵੇਗੀ। ਮੁਲਾਜ਼ਮਾਂ ਦਾ ਜਿਹੜਾ ਹੈ ਬਣਦਾ ਹੱਕ ਜਿਹੜਾ ਉਹਨਾਂ ਨੂੰ ਮਿਲੇ, ਟਾਈਮ ਦੇ ਨਾਲ ਮਿਲੇ, ਕਿਉਂਕਿ ਉਹਨਾਂ ਦਾ 6 pay commission ਦਾ ਏਰੀਅਰ ਜਿਹੜਾ ਹੈ ਪੂਰੀ ਪੂਰੀ ਉਮੀਦ ਕੀਤੀ ਜਾ ਰਹੀ ਹੈ ਕਿ ਮਾਨਯੋਗ high court ਦੇ ਵੱਲੋਂ ਉਹਨਾਂ ਦਾ ਜਿਹੜਾ ਮੁਲਾਜ਼ਮਾਂ ਦਾ ਹੱਕ ਹੈ ਜਿਹੜਾ ਬਣਦਾ, ਉਹਨਾਂ ਦਾ ਜਿਹੜਾ ਬਣਦਾ ਹੱਕ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਵੇ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।